ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਜਦੋਂ ਪਰਿਵਾਰ ਆਪਣੇ ਘਰ ਦੀ ਸਫਾਈ ਕਰ ਰਿਹਾ ਸੀ ਤਾਂ ਬਾਰ ਦੇ ਵਿੱਚ ਨਾ ਦੋ ਮੁੰਡੇ ਆਏ ਮੋਟਰਸਾਈਕਲ ਤੋਂ। ਤਾਂ ਇੱਕ ਮੁੰਡਾ ਦੇਖੋ ਘਰ ਦੇ ਬਾਰ ਮੂਹਰੇ ਖੜਕਾਉਣ ਲੱਗ ਜਾਂਦਾ ਗੇਟ। ਤੇ ਦੋਸਤੋ, ਜਦੋਂ ਬਾਰ ਖੋਲ੍ਹਦੇ ਨੇ ਤਾਂ ਗਲ ਦੇ ਕੋਲੋਂ ਚੈਨੀ ਨੂੰ ਹੱਥ ਪਾ ਕੇ ਖਿੱਚ ਕੇ ਲੈ ਜਾਂਦੇ ਨੇ। ਦੋਸਤੋ, ਦੇਖੋ ਪੰਜਾਬ ਦੇ ਕਿੰਨੇ ਮਾੜੇ ਹਾਲਾਤ ਹੋ ਗਏ ਨੇ। ਨਵੀਂ ਉਮਰ ਦੇ ਵਿੱਚ ਜਦੋਂ ਮਾੜੀ ਸੰਗਤ ਦੇ ਵਿੱਚ ਜਾ ਕੇ ਬਹਿੰਦੇ ਨੇ ਤਾਂ ਨਸ਼ਿਆਂ ਉੱਤੇ ਲੱਗ ਜਾਂਦੇ ਨੇ। ਕਈ ਮੁੰਡੇ ਤਾਂ ਕੰਮ ਤੋਂ ਆ ਕੇ ਰੂਟੀਨ ਦੇ ਹਿਸਾਬ ਨਾਲ ਨਸ਼ਾ ਕਰਦੇ ਨੇ ਤੇ ਕਈ ਮੁੰਡੇ ਵਿਹਲੇ ਰਹਿ ਕੇ ਲੋਕਾਂ ਦੇ ਘਰਾਂ ਵਿੱਚੋਂ ਚੋਰੀਆਂ ਕਰ ਕਰਕੇ ਨਸ਼ੇ 'ਤੇ ਲੱਗ ਜਾਂਦੇ ਨੇ। ਜਦੋਂ ਬੱਚੇ ਮਾਂ ਪਿਓ ਦੇ ਸਾਹਮਣੇ ਨਸ਼ਾ ਕਰਦੇ ਨੇ ਤਾਂ ਮਾਂ ਪਿਓ ਦੇ ਦਿਲ 'ਤੇ ਕੀ ਬੀਤਦੀ ਹੋਣੀ ਆ। ਇਹਨਾਂ ਮੁੰਡਿਆਂ ਨੂੰ ਜਦੋਂ ਮਾਂ ਪਿਓ ਮਾੜੇ ਕੰਮਾਂ ਤੋਂ ਰੋਕਦਾ ਹੋਊਗਾ ਤਾਂ ਮਾਂ ਪਿਓ ਨੂੰ ਵੀ ਬੁਰਾ ਭਲਾ ਬੋਲਦੇ ਨੇ ਤੇ ਕਈ ਮੁੰਡੇ ਤਾਂ ਮਾਂ ਪਿਓ ਨੂੰ ਕੁੱਟਦੇ ਨੇ। ਹਾਂਜੀ ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।